ਬਾਪੂ ਜੀ, ਤੁਹਾਨੂੰ ਪਿੰਡ ਵਾਲੇ ਕਹਿੰਦੇ ਨਹੀਂ ਕਿ ਤੁਹਾਡਾ ਮੁੰਡਾ ਬਾਬਾ ਬਲਜਿੰਦਰ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ, ਵੱਡੀਆਂ ਗੱਡੀਆਂ 'ਚ ਰਹਿ ਰਿਹਾ ਹੈਗਾ, ਵੱਡੇ ਮਹਿਲ ਬਣਾ ਲਏ ਉਹਨਾਂ ਨੇ ਤੇ ਤੁਹਾਡਾ ਘਰ ਨਹੀਂ ਪਾ ਸਕਿਆ, ਤੁਹਾਨੂੰ ਪਿੰਡ ਵਾਲੇ ਕਹਿੰਦੇ ਨਹੀਂਗੇ?
ਜਿੱਥੇ ਜਨਮ ਹੋਇਆ, ਜਿਸ ਘਰ ਦੇ ਵਿੱਚ ਜਨਮਿਆ ਪਲਿਆ, ਉੱਥੋਂ ਦੇ ਹਾਲਾਤ ਕੀ ਨੇ, ਮਾਂ ਪਿਓ ਦੇ ਹਾਲਾਤ ਕੀ ਨੇ? ਬਾਬੇ ਨੇ ਤੁਹਾਨੂੰ ਇਹ ਨਹੀਂ ਕਿਹਾ ਕਦੇ ਕਿ ਘਰ ਪਾ ਦਿੰਦੇ ਤੁਹਾਨੂੰ ਵਧੀਆ ਵੀ ਇਸ ਘਰ ਨਾਲੋਂ?
ਨਹੀਂ।
ਨਹੀਂ ਕਿਹਾ। ਪਿਓ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਠੋਕਰਾਂ ਕਿਸ ਕਰਕੇ ਨੇ? ਉਹ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ, ਉੱਥੇ ਦੇਗ ਵਰਤਾਉਂਦਾ, 5000 ਰੁਪਇਆ ਮਹੀਨਾ ਜਿਹੜਾ ਉਹਨੂੰ ਮਿਲਦਾ ਹੈ। ਪੈਸੇ ਪਾਏ ਕਦੇ ਖਾਤੇ 'ਚ ਬਾਬੇ ਨੇ? ਕਦੇ ਨਹੀਂ ਕੁਝ ਪਾਇਆ?
ਨਾ।
ਮਾਂ ਤਾਂ ਉਸ ਪੁੱਤ ਦੇ ਪਿੱਛੇ ਭੱਜੀ ਫਿਰਦੀ ਹੈ ਜਿਹੜਾ 15 ਸਾਲ ਪਹਿਲਾਂ ਛੱਡ ਕੇ ਇਸ ਘਰ ਨੂੰ ਚਲਿਆ ਗਿਆ ਸੀਗਾ। ਕੌਣ ਕਰਦਾ ਰੋਟੀ ਪਾਣੀ ਦਾ ਘਰੇ, ਕੌਣ ਕਰਦਾ ਸਾਰਾ? ਤੁਸੀਂ ਆਪ ਹੀ ਕਰਦੇ ਹੋ?
ਉਹ ਆਪ ਹੀ ਕਰਦੀ ਆ।
ਸੰਗਤ ਜਿਹੜੀ ਉਹਨਾਂ ਦੇ ਅੱਗੇ ਜਾ ਕੇ ਝੁਕਦੀ ਹੈ, ਉਹਨਾਂ ਨੂੰ ਰੱਬ ਮੰਨਦੀ ਹੈ, ਉਹਨਾਂ ਨੂੰ ਮੱਥੇ ਟੇਕਦੀ ਹੈ, ਬਾਬਾ ਜੀ ਤੁਸੀਂ ਹੋ, ਤੁਸੀਂ ਹੋ। ਪਰ ਜਦੋਂ ਅਸਲੀ ਮਾਂ ਪਿਓ ਦੀ ਗੱਲ ਆ ਜਾਵੇ, ਉਹਨਾਂ ਦਾ ਕੋਈ ਸਤਿਕਾਰ ਨਹੀਂ। ਇਨੀ ਦਿਨੀ ਬਾਬਾ ਬਲਜਿੰਦਰ ਬੜਾ ਮਸ਼ਹੂਰ ਹੋਇਆ ਹੋਇਆ। ਉਸ ਦੇ ਉੱਤੇ ਆਰੋਪ ਨੇ ਕਿ ਉਸਨੇ ਕੁੜੀਆਂ ਦੇ ਨਾਲ ਦੁਸ਼ਕਰਮ ਕੀਤੇ ਨੇ, ਬਲਾਤਕਾਰ ਕੀਤੇ ਨੇ, FIR ਦਰਜ ਹੋਈਆਂ ਨੇ, ਜੇਲ੍ਹ ਦੇ ਵਿੱਚ ਹੈ। ਪਰ ਜਿੱਥੇ ਜਨਮ ਹੋਇਆ, ਜਿਸ ਘਰ ਦੇ ਵਿੱਚ ਜਨਮਿਆ ਪਲਿਆ, ਉੱਥੋਂ ਦੇ ਹਾਲਾਤ ਕੀ ਨੇ, ਮਾਂ ਪਿਓ ਦੇ ਹਾਲਾਤ ਕੀ ਨੇ? ਮਾਂ ਤਾਂ ਉਸ ਪੁੱਤ ਦੇ ਪਿੱਛੇ ਭੱਜੀ ਫਿਰਦੀ ਹੈ ਜਿਹੜਾ 15 ਸਾਲ ਪਹਿਲਾਂ ਛੱਡ ਕੇ ਇਸ ਘਰ ਨੂੰ ਚਲਿਆ ਗਿਆ ਸੀਗਾ, ਇਸ ਪਰਿਵਾਰ ਨੂੰ ਛੱਡ ਕੇ ਚਲਾ ਗਿਆ ਸੀਗਾ। ਪਿਓ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਠੋਕਰਾਂ ਕਿਸ ਕਰਕੇ ਨੇ? ਉਹ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ, ਉੱਥੇ ਦੇਗ ਵਰਤਾਉਂਦਾ, 5000 ਰੁਪਇਆ ਮਹੀਨਾ ਜਿਹੜਾ ਉਹਨੂੰ ਮਿਲਦਾ। ਇੱਕ ਵਾਰੀ ਘਰ ਦੇ ਹਾਲਾਤ ਦਿਖਾਵਾਂਗਾ। ਪਿਓ ਲਈ ਤਾਂ ਇਹ ਮਹਿਲ ਹੀ ਹੈ, ਪਰ ਉਹ ਪੁੱਤ ਲਈ ਇਹ ਮਹਿਲ ਨਹੀਂ ਰਿਹਾ। ਉਹਨੂੰ ਚੰਗਾ ਮਹਿਲ ਚਾਹੀਦਾ ਸੀਗਾ, ਮਹਿਲ ਛੱਤ ਲਿਆ ਪਰ ਇਸ ਨੂੰ ਭੁੱਲ ਗਿਆ। ਹਾਲਾਤ ਜਿਹੜੇ ਨੇ ਮੈਂ ਦਿਖਾਉਣਾ ਚਾਹਾਂਗਾ ਇੱਕ ਵਾਰੀ ਘਰ ਦੇ ਕਿ ਹਾਲਾਤ ਕੀ ਨੇ, ਕਿੱਥੇ ਲੱਕੜਾਂ ਪਈਆਂ ਹੋਈਆਂ ਨੇ, ਬਾਥਰੂਮ ਸਹੀ ਨਹੀਂ ਹੈਗੇ, ਜਿਹੜੇ ਗੁਸਲਖਾਨੇ ਨੇ ਉਹ ਸਹੀ ਨਹੀਂ ਹੈਗੇ, ਰਿਕਸ਼ੇ ਖੜੇ ਹੋਏ ਨੇ।
ਤੇ ਇਸ ਘਰ ਨੂੰ ਉਹ ਬੰਦਾ ਚਾਹੀਦਾ ਸੀਗਾ, ਉਹ ਪੁੱਤ ਚਾਹੀਦਾ ਸੀਗਾ ਜਿਹੜਾ ਇਸ ਨੂੰ ਸੋਹਣਾ ਬਣਾਵੇ, ਮਾਂ ਪਿਓ ਦੀ ਤਸਵੀਰ ਸੋਹਣੀ ਰੱਖੇ, ਪਰ ਅੱਜ ਉਹ ਤਸਵੀਰ ਸੋਹਣੀ ਨਹੀਂ ਹੈਗੀ। ਬਹੁਤ ਵੱਡੇ ਸਵਾਲ ਨੇ। ਬੁੱਢਾ ਬਾਪ ਜਿਹੜਾ ਰੋਜ਼ ਸਵੇਰੇ 3 ਵਜੇ ਉੱਠਦਾ, ਨਿਤਨੇਮ ਕਰਦਾ, ਪਾਠ ਕਰਦਾ, ਗੁਰਦੁਆਰੇ ਜਾਂਦਾ, ਦੇਗ ਵਰਤਾਉਂਦਾ, ਤਾਂ ਸ਼ਾਮ ਨੂੰ ਆ ਕੇ ਆਪਣੀ ਰਹਿਰਾਸ ਕਰਕੇ ਰੋਟੀ ਖਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਸੋਹਿਲਾ ਸਾਹਿਬ ਦਾ ਪਾਠ ਕਰਕੇ ਘਰੇ ਸੌਂ ਜਾਂਦਾ। ਪਰ ਪੁੱਤ ਬਾਬਾ ਬਣ ਗਿਆ। ਪੁੱਤ ਨੇ 15-20 ਸਾਲਾਂ ਬਾਅਦ ਵੀ ਇਹ ਜਿਹੜਾ ਇਹਨਾਂ ਨੂੰ ਪੁੱਛਿਆ ਨਹੀਂ, ਕੋਈ ਗੱਲ ਨਹੀਂ ਕੀਤੀ ਕਿ ਬਾਪੂ ਤੁਸੀਂ ਠੀਕ ਹੋ ਜਾਂ ਕਿਵੇਂ ਹੋ, ਕੋਈ ਪੈਸਾ ਨਹੀਂ ਹਜੇ ਤੱਕ ਪਾਇਆ, ਕੋਈ ਗੱਲਬਾਤ ਨਹੀਂ ਕੀਤੀ। ਇਹ ਚਰਚਾ ਇਸ ਕਰਕੇ ਹੈ, ਬਾਬੇ ਬਲਜਿੰਦਰ ਦੇ ਕਰਕੇ ਇਸ ਕਰਕੇ ਚਰਚਾ ਹੈ ਕਿ ਆਰੋਪ ਬੜੇ ਸੰਗੀਨ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਹੁਤ ਵੱਡੇ ਇਲਜ਼ਾਮ ਲਾਏ, CCTV ਕੈਮਰੇ ਦੇ ਦਿੱਤੇ ਕਿ ਭੋਰੇ ਦੇ ਵਿੱਚ ਆਹ ਕੁਝ ਹੋ ਰਿਹਾ ਸਾਡੀਆਂ ਸਿੱਖਾਂ ਦੀਆਂ ਧੀਆਂ ਨਾਲ। ਪਰ ਉਹ ਜਦੋਂ ਘਰ ਦੇ ਹਾਲਾਤ ਦਿਖਾ ਦਈਏ, ਇਹ ਬਾਬੇ ਬਲਜਿੰਦਰ ਦਾ ਘਰ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਵੱਡੇ ਇਲਜ਼ਾਮ ਲੱਗੇ ਨੇ। ਮਾਂ ਪਿੱਛੇ ਭੱਜੀ ਫਿਰਦੀ ਹੈ ਤੇ 15 ਸਾਲ ਦੀ ਉਮਰ ਦੇ ਵਿੱਚ ਬਾਬੇ ਦਾ ਵਿਆਹ ਹੋ ਗਿਆ ਸੀ। 15, 16, 17 ਇੰਨਾ ਕੁ ਉਹਨਾਂ ਦੇ ਫਾਦਰ ਨੇ ਦੱਸਿਆ ਕਿ ਇੰਨੇ ਕੁ ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਸੀਗਾ। ਉਸ ਤੋਂ ਬਾਅਦ ਇੱਥੋਂ ਚਲਿਆ ਗਿਆ, ਕਹਿੰਦੇ ਉਹ ਉਹਨਾਂ ਨਾਲ ਰਿਸ਼ਤਾ ਤੋੜ ਦਿੱਤਾ। ਉਸ ਤੋਂ ਬਾਅਦ ਫਿਰ ਦੂਜਾ ਵਿਆਹ ਆਪ ਹੀ ਕਰਵਾਇਆ, ਅਸੀਂ ਵੈਸੇ ਚਲੇ ਗਏ, ਬੁਲਾ ਲਿਆ ਸੀਗਾ। ਬਹੁਤ ਵੱਡੇ ਸਵਾਲ ਨੇ। ਤੇ ਇਹ ਘਰ ਹੈ, ਘਰ ਦੇ ਹਾਲਾਤ ਨੇ, ਪੈਚ ਵਰਕ ਹੋਇਆ ਹੋਇਆ ਜਿਹੜਾ ਆਪ ਹੀ ਇਹਨਾਂ ਦੇ ਬਜ਼ੁਰਗਾਂ ਨੇ ਕੀਤਾ ਹੋਇਆ। ਜ਼ਿੰਦਗੀ ਹੈ, ਜੂਨ ਹੈ ਜਿਹੜੀ ਉਹ ਹੰਢਾ ਰਹੇ ਨੇ। ਤੇ ਇਸ ਕਰਕੇ ਤੁਹਾਨੂੰ ਦਿਖਾਉਣ ਲਈ ਪਹੁੰਚੇ ਹੋਏ ਸੀਗੇ ਕਿ ਬਾਬਾ ਬਲਜਿੰਦਰ ਹੱਥਾਂ ਦੇ ਵਿੱਚ ਸੋਨੇ ਦੀਆਂ ਛਾਂਪਾਂ, ਛੱਲੇ, ਮੁੰਦਰੀਆਂ, ਆਹ ਦੇਖੋ ਹੱਥ ਭਰਿਆ ਹੋਇਆ। ਇੱਕ ਵਾਰੀ ਆਹ ਤਸਵੀਰ ਦਿਖਾਵਾਂਗਾ ਕਿ ਮੈਂ ਜਗਮੀਤ ਨੂੰ ਕਵਾਂਗਾ, ਸੋਨਾ ਸੋਨਾ ਹੋਇਆ ਪਿਆ, ਪਰ ਬੁੱਢਾ ਬਾਪ ਅੱਜ ਇੱਥੇ ਵਿਲਕ ਰਿਹਾ। ਉਹ ਕਦੇ ਸਾਈਕਲ ਚਲਾ ਕੇ ਜਾਂਦਾ ਗੁਰਦੁਆਰੇ ਤੇ ਸਾਈਕਲ ਚਲਾ ਕੇ ਵਾਪਸ ਆਉਂਦਾ ਗੁਰਦੁਆਰੇ ਤੋਂ। ਸਕੂਲ ਦੇ ਵਿੱਚ ਕੰਮ ਕੀਤਾ, ਘਰ ਬਣਾਇਆ, ਪਰ ਪੁੱਤ ਨੇ ਕੁਛ ਨਹੀਂ ਕੀਤਾ, ਪੁੱਤ ਬਾਬਾ ਬਣ ਗਿਆ। ਬਹੁਤ ਵੱਡੇ ਸਵਾਲ ਨੇ। ਸੰਗਤ ਜਿਹੜੀ ਉਹਨਾਂ ਦੇ ਅੱਗੇ ਜਾ ਕੇ ਝੁਕਦੀ ਹੈ, ਉਹਨਾਂ ਨੂੰ ਰੱਬ ਮੰਨਦੀ ਹੈ, ਉਹਨਾਂ ਨੂੰ ਮੱਥੇ ਟੇਕਦੀ ਹੈ, ਬਾਬਾ ਜੀ ਤੁਸੀਂ ਹੋ, ਤੁਸੀਂ ਹੋ। ਪਰ ਜਦੋਂ ਅਸਲੀ ਮਾਂ ਪਿਓ ਦੀ ਗੱਲ ਆ ਜਾਵੇ, ਉਹਨਾਂ ਦਾ ਕੋਈ ਸਤਿਕਾਰ ਨਹੀਂ। ਇਹ ਉਹ ਪਖੰਡੀ ਸਾਧਾਂ ਵਾਸਤੇ ਵੀਡੀਓ ਹੈ ਜਿਹੜੇ ਆਪਣੇ ਮਾਂ ਪਿਓ ਨੂੰ ਭੁੱਲੇ ਹੋਏ ਨੇ।
ਬਾਪੂ ਜੀ, ਤੁਹਾਨੂੰ ਇਸ ਗੱਲ ਦਾ ਇਲਮ ਹੈਗਾ ਕਿ ਅਸੀਂ ਪੱਤਰਕਾਰ ਤੁਹਾਡੇ ਘਰ ਅੱਜ ਕਿਉਂ ਆਏ ਹਾਂ?
ਨਹੀਂ ਜੀ, ਆ ਸਕਦੇ ਇੱਥੇ ਮਿਲ ਕੇ ਆ ਸਕਦੇ ਨਾ। ਹਾਂ।
ਤੁਹਾਨੂੰ ਇਹ ਪਤਾ ਹੈਗਾ ਕਿ ਤੁਹਾਡਾ ਜਿਹੜਾ ਮੁੰਡਾ ਹੈਗਾ, ਜੋ ਬਲਜਿੰਦਰ ਸਿੰਘ ਹੈ, ਉਹਨੂੰ ਅੱਜ ਕੱਲ੍ਹ ਜੋ ਲੋਕ ਬਾਬਾ ਬਲਜਿੰਦਰ ਸਿੰਘ ਕਹਿੰਦੇ ਆ, ਤੁਹਾਨੂੰ ਇਹ ਪਤਾ ਹੈਗਾ ਕਿ ਉਹਨਾਂ ਨੇ ਕੀ ਕੀਤਾ, ਉਹਨਾਂ ਤੇ ਇਲਜ਼ਾਮ ਲੱਗੇ ਹੋਏ ਆ?
ਹਾਂਜੀ, ਹਾਂਜੀ, ਇਲਜ਼ਾਮ ਦਾ ਸਾਨੂੰ ਪਤਾ ਲੱਗਿਆ ਜੀ ਵੀ ਕੋਈ ਲੜਕੀ ਲੁੜਕੀ ਬਾਰੇ ਇਲਜ਼ਾਮ ਲਾਇਆ ਹੈ ਵੀ, ਜਾਣੀ ਇੰਨੇ ਮਾੜੇ ਤਾਂ ਹੈ ਨਹੀਂ ਥੇ, ਜਾਣੀ ਪਤਾ ਨਹੀਂ ਕੋਈ ਕੁਦਰਤੀ ਗੱਲ ਹੁੰਦੀ ਹੈ, ਹੋ ਵੀ ਸਕਦੇ ਆ ਬਾਹਰ।
ਹਾਂ। ਦੋਸਤੋ, ਇਸ ਵਕਤ ਅਸੀਂ ਮੋਹਾਲੀ ਚੰਡੀਗੜ੍ਹ ਤੋਂ ਕੁਝ ਹੀ ਦੂਰੀ ਦੇ ਉੱਤੇ ਇਹ ਪਿੰਡ ਹੈਗਾ ਵਾ ਔਰ ਜਿਸ ਜਗ੍ਹਾ ਤੇ ਅਸੀਂ ਬੈਠ ਰਹੇ ਹਾਂ, ਮੇਰੇ ਨਾਲ ਸਟੇਟ ਟੀਵੀ ਤੋਂ ਗਗਨ ਹੈ, Auzar TV ਤੋਂ ਜਗਸੀਰ ਹੈ। ਜਿਸ ਥਾਂ ਤੇ ਜਿਸ ਘਰ ਦੇ ਵਿੱਚ ਬੈਠੇ ਹੋਏ ਹਾਂ, ਇਹ ਗੁਰਬਤ ਦਾ ਵਕਤ ਹੰਢਾ ਰਿਹਾ ਇੱਕ ਪਰਿਵਾਰ ਕਹਿ ਸਕਦੇ ਹਾਂ, ਜਦ ਕਿ ਬਾਬਾ ਬਲਜਿੰਦਰ ਦੀ ਜੋ ਜ਼ਿੰਦਗੀ ਹੈਗੀ ਹੈ, ਮਹਿੰਗੀਆਂ ਗੱਡੀਆਂ ਦੇ ਵਿੱਚ, ਆਲੀਸ਼ਾਨ ਘਰਾਂ ਦੇ ਵਿੱਚ ਉਹ ਰਹਿੰਦੇ ਹੈਗੇ, ਉਹਨਾਂ ਦੇ ਨਾਲ ਬਾਬਾ ਸ਼ਬਦ ਵੀ ਜੁੜ ਚੁੱਕਾ ਹੋਇਆ। ਇਹ ਉਹਨਾਂ ਦੇ ਪਿਤਾ ਜੀ ਹੈ। ਤੁਸੀਂ ਆਪਣਾ ਨਾਮ ਦੱਸੋਗੇ ਜੀ?
ਸ਼ਾਦੀ ਸਿੰਘ।
ਸਾਦੀ ਸਿੰਘ ਤੁਹਾਡਾ ਨਾਮ ਹੈ, ਠੀਕ ਹੈ।
ਹਾਂਜੀ।
ਤੁਹਾਡਾ ਤੁਹਾਡੇ ਮੁੰਡੇ ਦੇ ਨਾਲ, ਬਲਜਿੰਦਰ ਸਿੰਘ ਹੋਰਾਂ ਦੇ ਨਾਲ ਰਿਸ਼ਤਾ ਖਰਾਬ ਹੈ?
ਹਾਂਜੀ। ਹਾਂ, ਇਸੇ ਕਰਕੇ ਜਨਮ ਹੋਇਆ ਉਹਦਾ।
ਔਰ ਕਦੋਂ ਹੋਇਆ? ਇਸ ਘਰ ਦੇ ਵਿੱਚ ਜਨਮ ਹੋਇਆ, ਠੀਕ ਹੈ ਜੀ।
ਹਾਂਜੀ ਹਾਂਜੀ, ਇਹੀ ਹੋਏ ਪਰਲਾ ਦਰਦ ਸਾਡੇ ਕੋਲ।
ਅੱਛਾ, ਤੁਹਾਡੇ ਕਿੰਨੇ ਬੱਚੇ ਹੈ ਜੀ?
5।
5 ਬੱਚੇ ਹੈ।
3 ਬੱਚੀਆਂ, 2 ਬੱਚੇ ਹੈ।
2 ਮੁੰਡੇ ਆ, 3 ਕੁੜੀਆਂ ਨੇ।
ਹਾਂਜੀ।
ਅੱਛਾ, ਤੇ ਤੁਹਾਡਾ ਬਾਬਾ ਜਿਹੜਾ ਬਲਜਿੰਦਰ ਸਿੰਘ ਹੈ, ਉਹਨਾਂ ਦੇ ਨਾਲ ਰਿਸ਼ਤਾ ਕਿੱਦਾਂ ਦਾ ਹੁਣ, ਤਾਲੁਕਾਤ ਕਿੱਦਾਂ ਦਾ ਤੁਹਾਡਾ?
ਹੁਣ ਅਸੀਂ ਮਿਲ ਜਾਂਦੇ ਹਾਂ ਜਦ ਉਹ ਵੀ ਇੱਥੇ ਜਾਣ ਲੱਗੇ ਚੰਡੀਗੜ੍ਹ ਨੂੰ ਕਿਤੇ ਹੋਰ, ਉਹ ਵੀ ਇੱਥੇ ਗੁਰਦੁਆਰਾ ਸਾਹਿਬ ਮਿਲ ਜਾਂਦੇ ਆ, ਅਸੀਂ ਵੀ ਮਿਲੇ ਆਉਂਦੇ ਉੱਥੇ। 27 ਮਾਰਚ ਨੂੰ ਵੀ ਜਾਇਆ ਹੁੰਦਾ ਮੈਂ, ਇੱਕ ਸਾਉਣ ਦੇ ਪਹਿਲੇ ਹਫ਼ਤੇ ਜਾਂਦਾ ਹੁੰਦਾ।
ਬਾਬਾ ਜੀ, ਸਾਨੂੰ ਇਹ ਦੱਸਿਓ ਤੁਸੀਂ, ਤੁਹਾਡਾ ਐਕਸੀਡੈਂਟ ਹੋਇਆ ਹੋਇਆ, ਤੁਸੀਂ ਬਿਰਧ ਹੋਏ ਪਏ ਹੋ ਹਨਾ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਦੇਗ ਵਰਤਾ ਰਹੇ ਹੋ, 5000 ਰੁਪਇਆ ਮਹੀਨਾ ਤੁਸੀਂ ਲੈ ਰਹੇ ਹੋ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਜਿਹੜੇ ਬੱਚੇ ਨੇ ਬਲਜਿੰਦਰ ਸਿੰਘ, ਉਹਨਾਂ ਦੇ ਉੱਤੇ ਜਿਹੜੇ ਕੇਸ ਲੱਗੇ ਹੋਏ ਨੇ, ਪਰਚਾ ਦਰਜ ਹੋਇਆ, ਬੜੇ ਸੰਗੀਨ ਆਰੋਪ ਨੇ ਹਨਾ।
ਹਾਂਜੀ ਹਾਂਜੀ। ਹਾਂ।
ਉਹਨਾਂ ਦੀ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਸੀਗੀ, ਤੁਹਾਡੀ ਜ਼ਿੰਦਗੀ ਇੰਨੀ ਕਿਉਂ ਮਾੜੀ ਹੈ?
ਹਾਂਜੀ।
ਘਰ ਦੇ ਹਾਲਾਤ ਇੰਨੇ ਮਾੜੇ ਕਿਉਂ ਨੇ? ਤੁਸੀਂ ਦੇਗ ਵਰਤਾ ਰਹੇ ਹੋ, ਤੁਹਾਡੇ ਕੋਲ ਬਿਲਕੁਲ ਨਾਤਾ ਨਹੀਂ ਹੈਗਾ, ਬਿਲਕੁਲ ਨਹੀਂ ਆਉਂਦੇ ਜਾਂਦੇ ਤੁਹਾਡੇ ਕੋਲ?
ਜਾਂਦੇ ਲੱਗ ਜਾਏ ਕਿਤੇ ਚੰਡੀਗੜ੍ਹ ਜਾਣਾ ਕਿਤੇ, ਉਹੋ ਜਿਹੇ ਮਿਲ ਜਾਂਦੇ ਆ। ਅਸੀਂ ਵੀ
ਸਾਲ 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 ਡੇਢ ਸਾਲ ਬਾਅਦ।
ਹਾਂ, ਅਸੀਂ ਵੀ ਜਾ ਆਉਂਦੇ ਉੱਥੇ।
ਹੂੰ ਹੂੰ।
ਹਾਂ, ਚਰਨ ਘਾਟ ਗੁਰਦੁਆਰਾ ਸਾਹਿਬ ਅਸੀਂ ਵੀ ਜਾਏ।
ਲਾਸਟ ਹੁਣ ਤੁਹਾਡੇ ਕੋਲ ਕਦੋਂ ਆਏ ਸੀਗੇ?
ਮੇਰੇ ਖਿਆਲ 6-7 ਮਹੀਨੇ ਹੋ ਗਏ ਜੀ।
6-7 ਮਹੀਨੇ ਹੋ ਗਏ। ਤੁਹਾਨੂੰ ਨਹੀਂ ਕਦੇ ਕਿਹਾ ਕਿ ਅਸੀਂ ਤੁਹਾਨੂੰ ਘਰ ਪਾ ਦਿੰਦੇ ਹਾਂ ਚੰਗਾ?
ਹੈਂ?
ਬਾਬੇ ਨੇ ਤੁਹਾਨੂੰ ਇਹ ਨਹੀਂ ਕਿਹਾ ਕਦੇ ਕਿ ਘਰ ਪਾ ਦਿੰਦੇ ਹਾਂ ਤੁਹਾਨੂੰ ਵਧੀਆ ਵੀ ਇਸ ਘਰ ਨਾਲੋਂ?
ਨਹੀਂ, ਨਹੀਂ ਕਿਹਾ।
ਨਹੀਂ ਕਿਹਾ।
ਆਹ ਢਹਿਆ ਹੋਇਆ ਦੇਖਾ,
ਅੱਛਾ, ਤੁਹਾਡੇ ਕੋਲ ਆਉਂਦੇ ਕਿਉਂ ਨਹੀਂ ਸੀ?
ਆਹ ਦੇਖੋ ਢਹਿਆ ਹੋਇਆ ਹੈ।
ਢੇਹਾ ਹੋਇਆ ਤੁਸੀਂ ਢੇ।
ਤੁਹਾਡੇ ਕੋਲੋਂ ਇੱਥੋਂ ਚੱਲ ਕਿਉਂ ਗਏ?
ਆਉਂਦੇ ਮਿਲਦੇ ਆ।
ਗਏ ਕਿਉਂ ਸੀਗੇ? ਲੜਾਈ ਹੋਈ ਸੀ ਕੋਈ ਘਰ ਦੇ ਵਿੱਚ?
ਨਹੀਂ ਨਹੀਂ, ਮਿਲਦੇ ਸਾਨੂੰ, ਮਿਲ ਕੇ ਜਾਂਦੇ ਆ। ਅਸੀਂ ਜਾਂਦੇ ਉਹਦੇ ਕੋਲ, ਅਸੀਂ ਵੀ ਕੋਲ ਜਾਂਦੇ ਹਾਂ ਉਹਨਾਂ ਦੇ, ਸਾਡੇ ਕੋਲ ਵੀ ਆਉਂਦੇ ਆ।
ਕਿੰਨੀ ਕਿੰਨੀ ਉਮਰ ਦੇ ਵਿੱਚ ਗਏ ਸੀਗੇ ਉਹ ਇੱਥੋਂ?
ਲੜਾਈ ਸ਼ਾਈ ਕੋਈ ਨਹੀਂ ਹੈ।
ਕਿੰਨੀ ਉਮਰ ਦੇ ਵਿੱਚ ਗਏ ਸੀਗੇ ਉਹ ਇੱਥੋਂ?
ਉਹਨਾਂ ਦੇ ਮੇਰੇ ਖਿਆਲ 15, 16, 17, 22।
15 ਸਾਲਾਂ ਦੀ ਉਮਰ ਸੀਗੀ ਜਦੋਂ ਗਏ। ਅੱਛਾ, ਕੋਈ ਕੋਈ ਡੂੰਘੀ ਗੱਲ ਹੋਈ ਸੀਗੀ? ਤੁਸੀਂ ਕੁਛ ਕਿਹਾ ਸੀਗਾ ਜਾਂ ਕੋਈ ਕੰਮਕਾਰ ਨਹੀਂ ਹੁੰਦਾ ਸੀਗਾ?
ਵਿਆਹ ਦੀ ਗੱਲ ਤੀ ਥੋੜ੍ਹੀ ਜਿਹੀ।
ਅੱਛਾ।
ਅਸੀਂ ਉਹਦਾ ਜ਼ੋਰ ਗੱਲ ਥੋੜ੍ਹਾ ਜਿਹਾ ਵਿਆਹ ਕਰਤਾ, ਉਹ ਉਹਨਾਂ ਦੇ ਰਿਸ਼ਤੇਦਾਰ ਤੇ ਖਰਾਬ, ਉਸ ਕਰਕੇ ਛੱਡ ਕੇ ਚਲੇ ਗਏ।
ਅੱਛਾ। ਹਾਂ। ਅੱਛਾ, ਜਿਹੜਾ ਬਾਬੇ ਦਾ ਤੁਸੀਂ 15 ਸਾਲ ਦੀ ਉਮਰ 'ਚ ਵਿਆਹ ਕਰਤਾ ਸੀ।
ਉਹ ਲੜਕੀ ਵੀ ਛੱਡ। ਹਾਂ, 15 ਸਾਲ ਨਰਮੇ ਤੇ 12 ਦੂਏ ਦੇ ਨਾਲ ਕਰਤਾ ਤਾ।
ਹਾਂ। ਹੂੰ। ਉਹ ਰਿਸ਼ਤਾ ਵੀ ਟੁੱਟ ਗਿਆ ਸੀਗਾ?
ਹਾਂ,
ਉਹ ਜਿਹੜੇ ਉਹਨਾਂ ਦੇ ਵਾਈਫ ਸੀਗੇ ਉਹ ਚਲੇ ਗਏ।
ਛੱਡ ਕੇ ਗਿਆ, ਫੈਸਲਾ ਕਰਕੇ ਗਏ, ਮੈਂ ਨਹੀਂ ਰੱਖਣਾ।
ਅੱਛਾ। ਉਦੋਂ ਬਾਅਦ ਫਿਰ ਦੂਜਾ ਵਿਆਹ ਕਦੋਂ ਹੋਇਆ ਬਾਬੇ ਦਾ?
ਉਹ ਹੋ ਗਈ ਜੀ ਮੇਰੇ ਖਿਆਲ 15 ਸਾਲ ਹੋ ਗਏ ਹੋਣੇ ਜਦ ਨੂੰ ਵੀ।
15 ਸਾਲ। ਇਹ ਤੁਸੀਂ ਕਰਵਾਇਆ ਕਿ ਉਹਨਾਂ ਨੇ ਆਪ ਹੀ ਕਰਵਾ ਲਿਆ?
ਹਾਂਜੀ, ਜਾਣੀ ਅਸੀਂ ਫਿਰ ਵਿੱਚ ਚਲੇ ਗਏ ਤੇ ਉਹਨਾਂ ਨੇ ਕਿਰਾਇਆ ਤਾਂ ਉਹਨਾਂ ਨੇ ਆਪੇ ਆ।
ਦੇਖਿਆ ਤਾਂ ਉਹਨਾਂ ਨੇ ਆਪਣੇ ਆਪ ਸਾਰਾ ਕੁਝ ਕੀਤਾ, ਬਸ ਤੁਸੀਂ ਹਾਮੀ ਭਰਨ ਲਈ ਗਏ ਕਿ ਸਾਡਾ ਪੁੱਤ ਹੈ।
ਹਾਂ ਹਾਂ, ਚਲੇ ਗਏ, ਚਲੇ ਗਏ, ਅਸੀਂ ਗਏ ਵਿਆਹ ਨੂੰ ਗਏ ਹਾਂ।
ਹੂੰ ਹੂੰ ਹੂੰ।
ਹਾਂ, ਬੱਸ ਲੈ ਕੇ ਗਏ ਉਹਦੇ 'ਤੇ।
ਤੁਹਾਨੂੰ ਮਹੀਨੇ ਤੋਂ ਕੋਈ ਪੈਸੇ ਪਾਉਂਦੇ ਆ ਤੁਹਾਡੇ ਖਾਤੇ ਦੇ ਵਿੱਚ ਬਾਬਾ?
ਹੈਂ
ਪੈਸੇ ਪਾਏ ਕਦੇ ਖਾਤੇ 'ਚ ਬਾਬੇ ਨੇ? ਕਦੇ ਨਹੀਂ ਕੁਝ ਪਾਇਆ?
ਨਾ, ਅਸੀਂ ਅੱਬਾ ਕੰਮ ਕਰਦਾ, ਮੈਂ ਪਹਿਲਾਂ ਸਕੂਲ ਵਿੱਚ ਲੱਗਿਆ ਹੋਇਆ ਤਾ।
ਤੁਸੀਂ ਆਪ ਹੀ ਮਿਹਨਤ ਮਜ਼ਦੂਰੀ ਕਰਦੇ ਹੋ।
ਜੀ ਹਾਂ, GTV 'ਚ ਸਕੂਲ 'ਚ ਵੀ ਲੱਗਿਆ ਹੋਇਆ ਤਾ ਮੈਂ, ਉੱਥੇ 35 ਸਾਲ ਲਾਤੇ।
ਹੂੰ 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 ਬਿਲਕੁਲ।
ਹੁਣ ਇੱਥੇ 5 ਸਾਲ ਹੋ ਗਏ, 6।
ਹੂੰ
ਹਾਂ, ਸਾਡਾ ਲੰਗਰ ਲਿਖੀ ਜਾਂਦਾ ਸਾਡਾ।
ਬਾਬਾ ਜੀ, ਇਸ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ 'ਚ ਇਲਜ਼ਾਮ ਲੱਗੇ ਨੇ ਕਿ ਬਾਬਾ ਬਲਜਿੰਦਰ ਹੋਣਾ 'ਤੇ ਜਿੱਦਾਂ ਇਲਜ਼ਾਮ ਲੱਗੇ ਨੇ ਕਿ ਉਹ ਇਹ ਕੁਛ ਕਰਦੇ ਰਹੇ ਨੇ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ 7-8 ਉਹਨਾਂ ਦੇ ਕੋਲ ਪੱਲੇ ਪਈਆਂ ਨੇ।
ਉੱਚੀ।
ਜਿਹੜੀ ਇੱਕ 'ਚ ਗੱਲ ਵੱਡੀ ਆਈ ਕਿ ਬਾਬਾ ਬਲਜਿੰਦਰ ਦੇ ਕੋਲੋਂ 10-12 ਲੱਖ ਰੁਪਈਆ ਜਿਹੜਾ ਮਹਿਰੋਂ ਹੈ, ਅੰਮ੍ਰਿਤਪਾਲ ਮਹਿਰੋਂ ਕਹਿੰਦੇ ਉਹ ਲੈ ਗਿਆ ਉਹਦੇ ਡੇਰੇ 'ਚੋਂ, ਜਾਂ ਬਾਬੇ ਹੁਣੀ ਕਹਿੰਦੇ ਕਿ ਅੱਧਾ ਕਿੱਲੋ ਦੇ ਕਰੀਬ ਸੋਨਾ ਉਸ ਡੇਰੇ 'ਚ ਪਿਆ।
ਅੱਛਾ ਜੀ, ਹਾਂ
ਉਸ ਡੇਰੇ 'ਤੇ ਇਸ ਘਰ ਦੇ ਹਾਲਾਤ ਜਦੋਂ ਮਿਲਾਉਂਦੇ ਹਾਂ ਤੇ ਘਰ ਦੇ ਹਾਲਾਤ ਬਹੁਤ ਵੱਖੋ ਵੱਖਰੇ ਨੇ। ਕਦੇ ਤੁਹਾਨੂੰ ਮਾਲੀ ਸਹਾਇਤਾ ਦਿੱਤੀ ਹੈ ਬਾਬਾ ਬਲਜਿੰਦਰ ਹੁਣਾਂ ਨੇ ਕਦੇ ਥੋੜ੍ਹੇ ਬਹੁਤੇ ਪੈਸੇ ਕਿ ਪਰਿਵਾਰ ਕਦੇ ਘਰ ਦਾ ਕੋਈ ਸੁਧਾਰ?
ਦੇਖ ਲਓ, ਤੁਹਾਡੇ ਸਾਹਮਣੇ ਲੱਗਿਆ ਹੋਇਆ, ਦੇਖੋ ਉਹ ਘਰ ਢਹਿਆ ਹੋਇਆ, ਆਹ ਦੇਖ ਲਓ।
ਹੂੰ
ਹੂੰ
ਆਹ ਮੈਂ 35 ਸਾਲ ਸਕੂਲ 'ਚ ਲਾਇਆ ਪ੍ਰਾਈਵੇਟ ਦਾ, 5 ਸਾਲ ਇੱਥੇ ਹੋ ਗਏ।
ਹੂੰ ਹੂੰ
ਹੁਣ ਵੀ ਕੰਮ ਕਰਦਾ ਮੈਂ, 40-80 ਸਾਲ ਦੀ ਉਮਰ ਚ ਦੋ ਚੱਲੀ, ਹੁਣ ਵੀ ਕੰਮ ਕਰਦਾ।
ਹੂੰ ਹੂੰ
ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ,
ਹੂੰ।
ਹੂੰ।
ਅਸੀਂ ਆਪਣਾ ਆਪ ਕਰਾਂਗੇ।
ਜਿਹੜੇ ਬਾਬਾ ਬਲਜਿੰਦਰ ਦੀ ਦੂਜਾ ਵਿਆਹ ਹੁੰਦਾ ਹੈ, ਜਿਹੜੀ ਉਹਦੀ ਪਤਨੀ ਹੈ ਉਹ ਕਦੇ ਇਸ ਘਰ 'ਚ ਆਈ ਤੁਹਾਡੇ ਕੋਲ?
ਹਾਂਜੀ ਹਾਂਜੀ, ਉਹ ਆ ਰਹੀ ਹੈ।
ਅੱਛਾ, ਉਹ ਇੱਥੇ, ਅੱਛਾ, ਉਹ ਇੱਥੇ ਰਹਿ ਕੇ ਗਏ ਕਦੇ?
ਹਾਂ, ਨਹੀਂ ਰਹਿੰਦੇ ਨਹੀਂ, ਜਿਹੜੇ ਦੋ ਦਿਹਾੜੀ ਖੰਡ ਰਾਤ ਨੂੰ ਇੱਕ ਅੱਧੀ ਰਾਤ ਰਹਿ ਸਕਦੇ ਆ, ਐਂ ਨਹੀਂ ਹੈ ਵੀ ਮਹੀਨਾ 2 ਮਹੀਨੇ ਨਾ।
ਅੱਛਾ, ਹਾਂ।
ਹਾਂ,
ਜਿਹੜੀ ਦੂਸਰੀ ਪਤਨੀ ਹੈ ਬਾਬਾ ਬਲਜਿੰਦਰ ਦੀ, ਇਹਨਾਂ ਦਾ ਸੰਬੰਧ ਸਹੀ ਨੇ? ਕਿਉਂਕਿ ਜਿਹੜੀ ਲੜਕੀ ਨੇ ਆਰੋਪ ਲਾਏ ਨੇ ਬਾਬੇ ਬਲਜਿੰਦਰ ਤੇ ਕਿ ਬਾਬੇ ਬਲਜਿੰਦਰ ਨੇ ਮੇਰੇ ਨਾਲ ਧੱਕਾਸ਼ਾਹੀ ਜਿਹੜੀ ਉਹ ਕੀਤੀ ਹੈ, ਉਹ ਲੜਕੀ ਕਹਿੰਦੀ ਕਿ ਬਾਬਾ ਬਲਜਿੰਦਰ ਮੈਨੂੰ ਕਹਿੰਦਾ ਸੀ ਕਿ ਮੇਰੀ ਦੂਸਰੀ ਪਤਨੀ ਦੇ ਨਾਲ ਵੀ ਮੇਰਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ, ਜਦੋਂ ਤਲਾਕ ਹੋ ਗਿਆ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ, ਭਾਵ ਕਿ ਤੀਜਾ ਵਿਆਹ ਕਰਾ ਲਵਾਂਗਾ। ਇਹ ਜਿਹੜੀ ਦੂਸਰੀ ਲੜਕੀ ਨੇ ਜਿਹਦੇ ਨਾਲ ਵਿਆਹ ਹੋਇਆ, ਇਹਦੇ ਨਾਲ ਕੋਈ ਰੌਲਾ ਚੱਲਦਾ ਪਿਆ ਬਾਬਾ ਬਲਜਿੰਦਰ ਹੋਣਾ ਦਾ?
ਦੂਏ ਦਾ ਹੀ ਪਤਾ ਸਾਨੂੰ, ਹੋਰ ਨਹੀਂ ਪਤਾ।
ਦੂਜੇ ਨਾਲ ਸੰਬੰਧ ਠੀਕ ਨੇ ਬਾਬਾ ਬਲਜਿੰਦਰ?
ਹਾਂ ਹਾਂ, ਉਹਦੇ ਵਿੱਚ ਅਸੀਂ ਗਏ ਤੇ ਸਹਿਮਤ ਹੈ।
ਨਹੀਂ, ਉਹਨਾਂ ਦੇ ਪਰਿਵਾਰਕ ਸੰਬੰਧ ਠੀਕ ਨੇ ਬਾਬਾ ਜੀ? ਜਿਹੜਾ ਦੂਸਰਾ ਵਿਆਹ ਹੋਇਆ ਉਹਨਾਂ ਤੇ ਬਾਬਾ ਬਲਜਿੰਦਰ ਦੇ ਵਿੱਚ ਬਣਦੀ ਹੈ?
ਉਹ ਜਨਮ 'ਚ ਰਹਿੰਦੀ ਹੈ, ਜਹਾਜ਼ ਚਲਾਉਂਦੀ ਹੈ ਉਹ ਇੱਥੇ ਉਹਨਾਂ ਦਾ ਆਉਣਾ ਹੀ ਘੱਟ ਵੱਧ ਉਹਨਾਂ ਦਾ।
ਅੱਛਾ, ਜਿਹੜੀ ਦੂਸਰੀ ਪਤਨੀ ਹੈ ਉਹ ਜਰਮਨ 'ਚ ਰਹਿੰਦੀ ਹੈ।
ਬਾਹਰਲੇ ਮੁਲਕਾਂ 'ਚ।
ਹਾਂਜੀ, ਲੜਕੀ ਪੜ੍ਹਦੀ ਆ ਇੰਗਲੈਂਡ 'ਚ, ਮੁੰਡਾ ਪੜ੍ਹਦਾ ਇੱਥੇ ਕਿ ਜਗਰਾਵਾਂ ਕਿੱਥੇ ਪੜ੍ਹਦੇ ਹੋਣਾ।
ਅੱਛਾ ਅੱਛਾ।
ਬੱਚੇ
ਹਾਂ,
ਤੇ ਬੱਚੇ ਕਿੰਨੇ ਨੇ ਬਾਬਾ ਬਲਜਿੰਦਰ ਹੋਣਾ ਦੇ?
ਦੋ।
ਇੱਕ ਮੁੰਡਾ ਇੱਕ ਕੁੜੀ।
ਹਾਂਜੀ, ਅਸੀਂ ਤਾਂ ਕੁੜੀ ਉਹ ਇੱਕ।
ਅੱਛਾ।
ਹਾਂ।
ਮੁੰਡਾ ਫਿਰ?
ਮੁੰਡਾ ਇਹਨਾਂ ਨੇ ਕਿਤੇ ਲਿਆ ਹੋਣਾ ਕਿਤੇ।
ਗੋਦ ਲਿਆ ਹੋਇਆ।
ਹਾਂ, ਉਹ ਹਾਂ।
ਜਦੋਂ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਬਾਬਾ ਬਲਜਿੰਦਰ ਦੇ ਉੱਤੇ ਬਲਾਤਕਾਰ ਵਰਗੀਆਂ ਜਿਹੜੀਆਂ ਸ਼ਬਦ ਵਰਤ ਕੇ ਤੇ ਇਲਜ਼ਾਮ ਲਾਏ ਗਏ ਕਿ ਬਾਬਾ ਬਲਜਿੰਦਰ ਨੇ ਧੱਕਾਸ਼ਾਹੀ ਕੀਤੀ ਹੈ, ਤਕਰੀਬਨ 8 ਕੁੜੀਆਂ ਦਾ ਜ਼ਿਕਰ ਜਿਹੜਾ ਅੰਮ੍ਰਿਤਪਾਲ ਮਹਿਰੋਂ ਕਰਦਾ ਕਿ 8 ਕੁੜੀਆਂ ਦੇ ਨਾਲ ਲਗਾਤਾਰ ਅਜਿਹਾ ਕੁਝ ਕੀਤਾ ਹੈ।
ਹਾਂਜੀ।
ਵਿਸ਼ਵਾਸ ਹੁੰਦਾ ਹੈ ਕਿ ਬਲਜਿੰਦਰ ਇਦਾਂ ਦਾ ਕੁਝ ਕਰ ਸਕਦਾ?
ਨਹੀਂ ਹੈ, ਨਹੀਂ ਹੈ। ਹੁਣ ਗੋਲੀ ਲਾ ਕੇ ਇੱਕ ਮਰਜ਼ੀ ਮਰਜ਼ੀ ਕੋ ਲਓ,
ਹੂੰ।
ਜਾਂ 15 ਬੰਦੇ ਇੱਕ ਨੂੰ ਚਿੰਬੜ ਜਾਣ, 20 25 ਜੋ ਮਰਜ਼ੀ ਕਰਾ ਲਓ।
ਬਾਪੂ ਜੀ, ਇਹ ਤੁਹਾਨੂੰ ਕਿੰਨੇ ਕਿਹਾ ਕਿ ਬਾਬਾ ਬਲਜਿੰਦਰ ਸਿੰਘ ਦੇ ਮੱਥੇ ਤੇ ਬੰਦੂਕ ਲਾ ਕੇ ਉਹਨਾਂ ਕੋਲੋਂ ਬਿਆਨ ਦਵਾਏ ਗਏ ਹੈ? ਕਿੰਨੇ ਕਿਹਾ ਤੁਹਾਨੂੰ, ਕਿੰਨੇ ਦੱਸਿਆ ਇਹ?
ਇਹ ਉੱਥੇ ਜਿਹੜੇ ਵਿੱਚ ਇਹਦੇ ਵਿੱਚ ਆਏ ਹੋਏ ਸੀ ਨਾ
ਕੈਮਰੇ 'ਚ।
ਮੋਬਾਈਲ ਵਿੱਚ ਬੜੇ ਚ, ਉਹਦੇ ਦੇਖਿਆ ਸੀ ਲੱਗਿਆ।
ਹੂੰ।
ਅੱਛਾ ਜੀ। ਬਾਪੂ ਜੀ, ਤੁਹਾਨੂੰ ਪਿੰਡ ਵਾਲੇ ਕਹਿੰਦੇ ਨਹੀਂ ਕਿ ਤੁਹਾਡਾ ਮੁੰਡਾ ਬਾਬਾ ਬਲਜਿੰਦਰ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ, ਵੱਡੀਆਂ ਗੱਡੀਆਂ 'ਚ ਰਹਿ ਰਿਹਾ ਹੈਗਾ, ਵੱਡੇ ਮਹਿਲ ਬਣਾ ਲਏ ਉਹਨਾਂ ਨੇ ਤੇ ਤੁਹਾਡਾ ਘਰ ਨਹੀਂ ਪਾ ਸਕਿਆ, ਤੁਹਾਨੂੰ ਪਿੰਡ ਵਾਲੇ ਕਹਿੰਦੇ ਨਹੀਂ ਗੇ?
ਨਹੀਂ, ਸਾਨੂੰ ਕਿਸੇ ਨੇ ਨਹੀਂ ਕਿਹਾ।
ਤੁਸੀਂ ਆਪ ਸੋਚਦੇ ਹੋ ਇਸ ਚੀਜ਼ ਬਾਰੇ ਕਿ ਸਾਡਾ ਮੁੰਡਾ ਚੰਗੀ ਤਰ੍ਹਾਂ ਕਮਾ ਰਿਹਾ, ਸਭ ਕੁਝ ਉਹਦਾ ਵਧੀਆ ਹੈਗਾ ਤੇ ਤੁਹਾਡਾ ਵੀ ਵਧੀਆ ਕਰਦੇ, ਤੁਸੀਂ ਸੋਚਦੇ ਹੋ?
ਹਾਂ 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 ਹਾਂ, ਸਾਨੂੰ ਇੰਨੇ ਚਾਅ ਬਹੁਤ ਵੀ ਠੀਕ ਆਪਣਾ ਕਰਦਾ। ਅਸੀਂ ਹੋਰ ਕੀ ਕਰਾਉਣਾ, ਸਾਡੇ ਦੋ ਜਣੇ ਅਸੀਂ, ਮੈਂ ਔਰ ਪਤਨੀ ਦੋ ਹੈ।
ਹੂੰ ਹੂੰ
ਮੈਂ
ਕੌਣ ਕਰਦਾ ਰੋਟੀ ਪਾਣੀ ਦਾ ਘਰੇ, ਕੌਣ ਕਰਦਾ ਸਾਰਾ? ਤੁਸੀਂ ਆਪ ਹੀ ਕਰਦੇ ਹੋ?
ਉਹ ਆਪੇ ਕਰਦੀ ਆ, ਆਪੇ ਕਰ।
ਉਹ ਠੀਕ, ਉਹਨਾਂ ਦੀ ਸਿਹਤ ਠੀਕ ਰਹਿੰਦੀ ਹੈ?
ਹਾਂ, ਬਾਕੀ ਮੁੰਡਾ ਔਰ ਕੁੜੀ, ਮੁੰਡਾ ਬੜਾ ਮੁੰਡਾ ਇੱਧਰ ਰਹਿੰਦਾ ਆ, ਪਰਲਾ ਕਮਰਾ ਉਹਦਾ, ਉਹ ਢਿਆ ਹੋਇਆ ਉਹਦਾ ਮਕਾਨ ਉਹਨੂੰ ਦਿੱਤਾ ਹੋਇਆ।
ਵਿਆਹੇ ਹੋਏ ਨੇ। ਉਹ ਵਿਆਹੇ ਹੋਏ ਨੇ ਦੂਜੇ ਛੋਟੇ ਭਰਾ?
ਹਾਂ ਹਾਂ, ਹੈਂ
ਹਾਂ।
ਉਹਨਾਂ ਦੀ ਫੈਮਿਲੀ ਵੀ ਹੈਗੀ?
ਬੜਾ ਉਹ ਆਹ ਬੜਾ ਹੈ, ਉਹ ਛੋਟਾ।
ਅੱਛਾ। ਅੱਛਾ।
ਤੇ ਬਾਪੂ ਜੀ, ਇੱਕ ਚੀਜ਼ ਦੱਸੋ, ਜਦੋਂ ਤੁਹਾਡੇ ਮੁੰਡੇ ਬਾਰੇ ਇਹ ਖਬਰਾਂ ਚੱਲੀਆਂ ਔਰ ਔਰਤਾਂ ਨੇ ਉਹਨਾਂ 'ਤੇ ਆ ਕੇ ਇਲਜ਼ਾਮ ਲਾਏ ਕਿ ਉਹਨਾਂ ਨੇ ਉਹਨਾਂ ਨਾਲ ਸਰੀਰਕ ਸੰਬੰਧ ਬਣਾਏ, ਬਲਾਤਕਾਰ ਕੀਤਾ, ਤੇ ਤੁਹਾਡੇ ਲਈ ਬਾਹਰ ਸਮਾਜ ਦੇ ਵਿੱਚ ਜਾਣਾ ਜਾਂ ਲੋਕਾਂ ਦੇ ਵਿੱਚ ਵਿਚਰਨਾ ਔਖਾ ਹੋਇਆ?
ਹੂੰ। ਔਖਾ ਤਾਂ ਹੋ ਹੀ ਜਾਂਦਾ ਜੀ। ਔਖਾ ਤਾਂ ਹੋ ਹੀ ਜਾਂਦਾ, ਸੁਣਨੀ ਗੱਲ ਕਿ ਉਹ ਹੈ ਬੱਚਾ ਸਾਡਾ ਫੇਰ ਵੀ ਉਹ ਹੈ।
ਹੂੰ। ਹੂੰ।
ਹਾਂਜੀ।
ਤੁਸੀਂ ਬੇਦਖਲ ਕੀਤਾ ਹੋਇਆ ਇਹਨੂੰ, ਕੀ ਚੱਕਰ ਹੈ?
ਨਹੀਂ ਨਹੀਂ, ਬੇਦਖਲ ਨਹੀਂ ਹੈ।
ਫਿਰ ਇੰਨਾ ਰਿਸ਼ਤਿਆਂ ਦੇ ਵਿੱਚ ਇੰਨਾ ਗੈਪ ਕਿਉਂ ਆ ਗਿਆ, ਇੰਨੀ ਦੂਰੀ ਕਿਉਂ ਬਣ ਗਈ ਤੁਹਾਡੀ ਤੁਹਾਡੇ ਮੁੰਡੇ ਦੇ ਵਿਚਕਾਰ?
ਇਹ ਸਾਨੂੰ ਮਿਲਦਾ ਹੈ, ਜਦ ਬੁਲਾਉਂਦਾ ਸੀ ਚਲੇ ਜਾਂਦੇ ਹਾਂ।
ਹੂੰ। ਤੁਸੀਂ ਕਦੀ ਇਹ ਨਹੀਂ ਕਿਹਾ ਕਿ ਸਾਨੂੰ ਵੀ ਆਪਣੇ ਨਾਲ ਰੱਖ ਲਾ?
ਫਿਰ ਇੱਥੇ ਨਹੀਂ ਸਰਦਾ ਮੇਰਾ।
ਅੱਛਾ।
ਹਾਂ, ਉਰੇ ਅਸੀਂ ਦੋ ਹੈ, ਬਾਕੀ ਆ ਮਕਾਨ ਆ ਸਾਰਾ ਉਹ ਹੈ। ਅਸੀਂ ਮੱਕੀ ਮੁੱਕੀ ਵੀ ਬੀਜ ਲੈਂਦੇ ਹਾਂ, ਬਾਕੀ ਬੀਜੀ ਹੋਈ ਆ ਸਰ੍ਹੋਂ ਹੋ ਜਾਂਦੀ ਆ, ਸਬਜ਼ੀ ਭਾਜੀ ਲਾਉਂਦੇ ਹਾਂ।
ਹੂੰ।
ਉਹ ਹੈ।
ਤੁਸੀਂ ਜੇਲ੍ਹ ਮਿਲ ਕੇ ਆਏ ਹੋ ਉਹਨਾਂ ਨੂੰ? ਬਾਬੇ ਬਲਜਿੰਦਰ ਹੋਰਾਂ ਨਾਲ ਤੁਹਾਡੀ ਮੁਲਾਕਾਤ ਹੋਈ? ਜੇਲ੍ਹ ਗਏ ਤੁਸੀਂ, ਮਿਲੇ ਉਹਨਾਂ ਨੂੰ, ਮੁਲਾਕਾਤ ਹੋਈ?
ਨਹੀਂ, ਮੈਂ ਜੇਲ੍ਹ 'ਚ ਨਹੀਂ ਗਿਆ।
ਉਹਨਾਂ ਦੀ ਮਾਤਾ ਜੀ ਦੀ ਮੁਲਾਕਾਤ ਹੋਈ?
ਹਾਂ, ਉਹ ਹੋ ਜਾਂਦਾ।
ਕੀ ਗੱਲ ਹੋਈ, ਬਾਬੇ ਬਲਜਿੰਦਰ ਨੇ ਕੀ ਦੱਸਿਆ ਆਪਣੀ ਮਾਤਾ ਜੀ ਨੂੰ ਜਦੋਂ ਮਿਲਣਗੇ?
ਮੈਨੂੰ ਨਹੀਂ ਪਤਾ, ਇਹ ਉਹਨਾਂ ਨੂੰ ਪਤਾ ਹੋਊਗਾ। ਜਾਣੀ ਇਹੀ ਜਾ ਕੇ ਆਏ ਆ, ਮੇਰੀ ਬੇਟੀ ਛੋਟੀ, ਇਹ ਦੋਹਤਾ, ਇਹੀ ਜਾ ਕੇ ਆਏ ਆ।
ਅੱਛਾ।
ਉਹਨਾਂ ਗੱਲਬਾਤ ਹੋਈ ਆ।
ਇਹ ਮਿਲ ਕੇ
ਤੁਹਾਡੀ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹ ਕਹਿੰਦੇ ਕਿ ਬਾਬੇ ਨੇ ਦੁਸ਼ਕਰਮ ਕੀਤਾ, ਭੋਰੇ ਸਾਹਿਬ ਦੇ ਵਿੱਚ ਲਿਜਾ ਕੇ, ਜੋ ਗੁਰਦੁਆਰਾ ਸਾਹਿਬ ਆ ਉੱਥੇ ਦੁਸ਼ਕਰਮ ਕਰਦਾ ਰਿਹਾ ਬਾਬਾ, ਇਸ ਕਰਕੇ ਕਾਰਵਾਈ ਪਈ ਹੈ।
ਹਾਂਜੀ।
ਕੁੜੀਆਂ ਨੇ ਆਪ ਦੱਸਿਆ ਵੀਡੀਓ, ਕਹਿੰਦਾ ਬਾਬਾ ਹੋਟਲਾਂ 'ਚ ਲੈ ਕੇ ਜਾਂਦਾ ਰਿਹਾ ਕੁੜੀਆਂ ਨੂੰ, ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦਾ। ਤੁਸੀਂ ਪੁੱਛਿਆ ਨਹੀਂ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿ ਰਿਹਾ ਕਿ ਇਹ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ? ਤੁਸੀਂ ਆਪਣੇ ਮੁੰਡੇ ਨੂੰ ਪੁੱਛਿਆ ਨਹੀਂ?
ਜਦ ਤੇ ਮਿਲੇ ਨਹੀਂ ਸਾਨੂੰ।
ਮਿਲੇ ਨਹੀਂ। ਦੂਰੀ ਹੈ ਤੁਹਾਡੇ ਤੋਂ ਬਣਾਈ ਰੱਖੀ?
ਹੈਂ?
ਦੂਰੀ ਬਣਾਈ ਰੱਖੀ ਤੁਹਾਡੇ ਤੋਂ?
ਹਾਂ, ਸਾਨੂੰ ਨਹੀਂ ਮਿਲਿਆ ਹੈ। ਜਿਹੜੀ ਆਹ ਚੀਜ਼ ਬਣੀ ਹੈ ਬਾਅਦ ਤੇ ਬਣੀ ਹੈ ਤੇ ਬਿਨਾਂ।
ਵੀਡੀਓ ਵੀ ਸੀਸੀਟੀਵੀ ਆਈਆਂ ਨੇ ਜਿਹਦੇ ਵਿੱਚ ਬਾਬੇ ਨੂੰ ਕੁੜੀਆਂ ਮਿਲਦੀਆਂ ਨੇ, ਤੁਸੀਂ ਉਹ ਵੀਡੀਓ ਦੇਖੀਆਂ ਨੇ?
ਹਾਂ ਹਾਂ, ਉਹ ਦੇਖੀ।
ਉਹ ਗਲਤ ਹੈ ਗੁਰਦੁਆਰੇ ਦੇ ਵਿੱਚ ਕੁੜੀਆਂ ਨੂੰ ਮਿਲਣਾ?
ਨਹੀਂ, ਵਿੱਚ ਨਹੀਂ ਅਸੀਂ ਦੇਖੀ ਹੈ, ਜਾਣੀ ਉਹਨੇ ਬਾਹਰ ਖੜ ਗਈ ਜਾਂ ਕੁੱਟ ਮਾਟ ਉਹ ਜਦ ਦੇਖੀ ਹੈ।
ਨਹੀਂ, ਜਿਹੜਾ ਭੋਰੇ ਦੇ ਵਿੱਚ ਵੜ ਕੇ ਕੁੜੀਆਂ ਨੂੰ ਮਿਲ ਰਹੇ ਨੇ ਸੀਸੀਟੀਵੀ ਦੇ ਵਿੱਚ, ਉਹ ਨਹੀਂ ਮੰਨਦੇ ਹੋ ਗਲਤ ਹੈ ਕਿ ਗੁਰਦੁਆਰੇ ਦੇ ਵਿੱਚ ਕੁੜੀਆਂ ਨੂੰ ਮਿਲਣਾ?
ਨਹੀਂ ਨਹੀਂ, ਉਹ ਨਹੀਂ ਸਾਨੂੰ ਪਤਾ ਹੈ। ਉਹਦਾ ਸਾਨੂੰ ਤਾਂ ਇੰਨਾ ਹੀ ਪਤਾ ਹੈ, ਜਦ ਬਾਹਰ ਵੀ ਨਹਿਰ ਨੂਹਰ ਪਰ ਖਾਣੀ ਕਿੱਥੇ ਲਿਜਾ ਕੇ ਕੁੱਟ ਫਾਟ ਕਰੀ ਉਹਨਾਂ ਨੇ, ਜਦ ਹੀ ਉਹ ਆਏ ਵੀ ਵਿੱਚ ਹੋਰ ਨਹੀਂ।
ਕਹਿੰਦੇ ਬਾਬਾ ਬਲਜਿੰਦਰ ਕੁੜੀਆਂ ਨੂੰ ਹੋਟਲਾਂ ਦੇ ਵਿੱਚ ਲੈ ਕੇ ਜਾਂਦਾ ਰਿਹਾ, ਉੱਥੇ ਉਹਨਾਂ ਦੇ ਆਧਾਰ ਕਾਰਡ ਮਿਲੇ, ਉਹਨਾਂ ਦੇ ਸਿਗਨੇਚਰ ਮਿਲੇ, ਉਹਨਾਂ ਦੇ ਫੋਨ ਨੰਬਰ ਮਿਲੇ। ਉਹ ਵੀ ਕਹਿੰਦੇ ਹੋਟਲਾਂ ਦੇ ਵਿੱਚ ਸੀਗੇ ਕਾਫੀ, ਜਿਹੜੇ ਮੋਗੇ ਜਗਰਾਉਂ ਪੈਂਦੇ ਨੇ ਹੋਟਲ।
ਹੋ ਸਕਦਾ, ਸਾਨੂੰ ਇਹਦਾ ਪਤਾ ਨਹੀਂ।
ਮੰਨਦੇ ਹੋ ਗਲਤ ਹੈ ਇਹ ਚੀਜ਼ਾਂ?
ਮੈਨੂੰ ਪਤਾ ਨਹੀਂ ਹੈ।
ਨਹੀਂ, ਵੈਸੇ ਗਲਤ ਮੰਨਦੇ ਹੋ ਇਹ ਚੀਜ਼ਾਂ ਨੂੰ?
ਨਹੀਂ, ਹੁਣ ਅਸੀਂ ਕਿਆ ਕਹਿ ਸਕਦੇ ਹਾਂ ਜਦ ਅਸੀਂ ਕੋਲੇ ਨਹੀਂ ਹੈ, ਨਾ ਸਾਨੂੰ ਪਤਾ ਚੀਜ਼, ਨਾ ਸਾਡੇ ਸਾਹਮਣੇ ਹੋਈ ਹੈ ਗੱਲ ਕਦੇ।